ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਬਿਰਾਜਮਾਨ ਅਤੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਸਾਰੇ ਜਾਣੇ ਇੱਕ ਵਾਰੀ ਆਖੋ ਜੀ ਸਤਨਾਮ ਸ਼੍ਰੀ। ਅੱਜ ਦਾ ਅੰਮ੍ਰਿਤ ਵੇਲੇ ਤੋਂ ਹੁਕਮ ਜੋ ਗੁਰੂ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤਿਲੰਗ ਰਾਗ ਦੇ ਅੰਦਰ ਗਾਉਣ ਦਾ ਹੁਕਮ ਕੀਤਾ ਹੈ। ਔਰ ਇਸ ਪਾਵਨ ਸ਼ਬਦ ਦੇ ਤਕਰੀਬਨ ਬਾਈ ਪਦੇ ਨੇ। ਇੱਕ ਰਹਾਉ ਵਾਲਾ ਬੰਦ ਹੈ ਜਿਹਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੇਂਦਰੀ ਭਾਵ ਬਖਸ਼ਿਸ਼ ਕੀਤਾ। ਅਕਸਰ ਜਦੋਂ ਸਾਡੇ ਬੱਚੇ ਸਕੂਲ ਜਾਂਦੇ ਸੀ ਜਾਂ ਅਸੀਂ ਵੀ, ਸਾਡਾ ਸਮਾਂ ਸੀ ਸਕੂਲਾਂ ਦਾ, ਸਕੂਲ ਵਿੱਚ ਪੜ੍ਹਨ ਦਾ, ਉਸ ਉਮਰ ਦੇ ਵਿੱਚ ਇੰਗਲਿਸ਼ ਵਾਲੀ ਮੈਡਮ ਨੇ ਜਦੋਂ ਕੋਈ ਪੋਇਮ ਕਰਾਉਣੀ ਤੇ ਉਹਨੇ ਕਹਿਣਾ ਵੀ ਇਹਦਾ ਸੈਂਟਰ ਆਈਡੀਆ ਲਿਖ ਕੇ ਲਿਆ। ਜਦੋਂ ਪੰਜਾਬੀ ਦੇ ਵਿੱਚ ਕੋਈ ਕਾਵਿ ਹੋਣਾ ਜਾਂ ਕੋਈ ਕਹਾਣੀ ਹੋਣੀ, ਜਿਵੇਂ ਪਿਆਸਾ ਕਾਂ, ਇਹੋ ਜਿਹੀਆਂ ਕਹਾਣੀਆਂ ਜਦੋਂ ਅਧਿਆਪਕਾਂ ਨੇ ਪੜ੍ਹਾਉਣੀਆਂ ਤੇ ਬੱਚਿਆਂ ਨੂੰ ਇੱਕ ਗੱਲ ਆਖਣੀ ਵੀ ਇਹਦਾ ਕੇਂਦਰੀ ਭਾਵ ਕੀ ਹੈ। ਉਸ ਕਾਂ ਨੇ ਘੜੇ ਦੇ ਵਿੱਚ ਵੱਟੇ ਪਾਉਣੇ ਤੇ ਪਾਣੀ ਉੱਪਰ ਨੂੰ ਆ ਜਾਣਾ ਤੇ ਉਹਨੇ ਪੀ ਲੈਣਾ। ਉਹਦਾ ਭਾਵ ਇਹ ਸੀ ਵੀ ਜਿੱਥੇ ਚਾਹ ਹੈ ਉੱਥੇ ਰਾਹ ਹੈ। ਜਿੱਥੇ ਮਨੁੱਖ ਦੀ ਇੱਛਾ ਜਾਗ ਪੈਂਦੀ ਹੈ, ਜਿਸ ਕੰਮ ਵੱਲ ਵੀ ਜਾਗ ਪੈਂਦੀ ਹੈ, ਰਾਹ ਅੱਗੇ ਦੀ ਅੱਗੇ ਨਿਕਲ ਆਉਂਦਾ। ਜਦੋਂ ਪਰਮਾਤਮਾ ਕਿਸੇ ਮਨੁੱਖ ਨੂੰ ਕਿਸੇ ਢੰਗ ਦੀ ਬਿਰਤੀ ਬਖਸ਼ਿਸ਼ ਕਰਦਾ ਹੈ, ਸੌ ਤਰ੍ਹਾਂ ਦੇ ਰਾਹ ਅੱਗੇ ਖੁੱਲ੍ਹ ਜਾਂਦੇ। ਮਨੁੱਖ ਰਾਹ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਮੈਂ ਆਹ ਕਾਰਜ ਕਰਨਾ ਹੈ, ਮੈਂ ਆਹ ਬਿਜ਼ਨਸ ਕਰਨਾ ਹੈ, ਉਸ ਢੰਗ ਦਾ ਰਾਹ ਮੈਨੂੰ ਮਿਲਦਾ। ਮੇਰੇ ਕਹਿਣ ਤੋਂ ਭਾਵ ਕਿ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਗੁਰਬਾਣੀ ਦੇ ਅੰਦਰ ਸ਼ਬਦ ਉਚਾਰਨ ਕਰਦੇ ਨੇ ਨਾ, ਤੇ ਇੱਕ ਦੋ ਪੰਕਤੀਆਂ ਸੈਂਟਰ ਆਈਡੀਆ ਦੇ ਰੂਪ ਵਿੱਚ ਦਿੰਦੇ ਨੇ ਕੇਂਦਰੀ ਭਾਵ ਵਜੋਂ, ਜਿਸ ਤੇ ਸਮੁੱਚੇ ਸ਼ਬਦ ਦਾ ਫੋਕਸ ਹੁੰਦਾ ਹੈ। ਸਾਰਾ ਸ਼ਬਦ ਜਿਹੜਾ ਹੈ ਨਾ, ਉਸ ਰਹਾਉ ਵਾਲੇ ਪਦ ਦੀ ਵਿਆਖਿਆ ਕਰਦਾ ਹੈ। ਔਰ ਇਸ ਸ਼ਬਦ ਵਿੱਚ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਪੰਕਤੀ ਜਿਹੜੀ ਹੈ ਉਹ ਰਹਾਉ ਵਾਲੇ ਬੰਦ ਵਿੱਚ ਉਚਾਰਨ ਕੀਤੀ ਹੈ। ਸਤਿਗੁਰ ਕਹਿੰਦੇ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਬੜੇ ਪਿਆਰ ਦੇ ਨਾਲ ਸਤਿਗੁਰੂ ਆਵਾਜ਼ ਮਾਰ ਰਹੇ ਨੇ ਵੀ ਐ ਮੇਰੇ ਗੁਰਸਿੱਖ, ਮੈਨੂੰ ਆ ਕੇ ਮਿਲ।
ਜ਼ਾਹਰ ਗੱਲ ਇਹ ਹੈ ਕਿ ਜਦੋਂ ਕਿਸੇ ਮਨੁੱਖ ਦਾ ਕਿਸੇ ਨਾਲ ਅੱਤ ਦਾ ਪ੍ਰੇਮ ਹੋਏਗਾ, ਆਵਾਜ਼ ਵੀ ਤਾਂ ਪਿਆਰ ਨਾਲ ਉਹਨੂੰ ਮਾਰੀ ਜਾਏਗੀ ਨਾ। ਗੁਰੂ ਆਪਣੇ ਸਿੱਖ ਦੇ ਨਾਲ ਜਾਂ ਗੁਰੂ ਸਮੁੱਚੀ ਮਨੁੱਖਤਾ ਦੇ ਨਾਲ ਇੰਨਾ ਕੁ ਪਿਆਰ ਕਰਦਾ ਹੈ, ਗੁਰੂ ਆਵਾਜ਼ਾਂ ਮਾਰ ਮਾਰ ਕੇ ਸੱਦ ਰਿਹਾ ਆਪਣੇ ਕੋਲ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ, ਹੇ ਮੇਰੇ ਗੁਰੂ ਦੇ ਪਿਆਰੇ ਸਿੱਖ, ਤੂੰ ਮੈਨੂੰ ਆ ਕੇ ਮਿਲ। ਜਦੋਂ ਕੋਈ ਸਿੱਖ ਗੁਰੂ ਨੂੰ ਜਾ ਕੇ ਮਿਲੇਗਾ ਤੇ ਗੁਰੂ ਕੋਲ ਉਹ ਖਜ਼ਾਨਾ ਹੈ ਜਿਸ ਖਜ਼ਾਨੇ ਦੀ ਭਾਲ ਦੇ ਵਿੱਚ ਉਹਨੂੰ ਇਹ ਮਨੁੱਖਾ ਸਰੀਰ ਮਿਲਿਆ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਾਵਨ ਸ਼ਬਦ ਦੀਆਂ ਸਵੇਰੇ ਪੰਜ ਪਦਾਂ ਤੱਕ ਦੀਆਂ, ਪੰਜ ਪਦਿਆਂ ਤੱਕ ਦੀ ਵਿਆਖਿਆ ਆਪ ਸੰਗਤ ਨਾਲ ਮੈਂ ਸਾਂਝੀ ਕੀਤੀ ਸੰਖੇਪ ਰੂਪ ਦੇ ਵਿੱਚ। ਹੁਣ ਆਪਾਂ ਅਗਾਂਹ ਕੋਸ਼ਿਸ਼ ਕਰਦੇ ਹਾਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸਾ ਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵੈ। ਐ ਪ੍ਰਮਾਤਮਾ, ਉਹੀ ਤੇਰੀ ਉਸਤਤ ਹੈ, ਉਹੀ ਤੇਰੀ ਸਿਫਤ ਸਲਾਹ ਹੈ ਜਿਹੜੀ ਤੈਨੂੰ ਚੰਗੀ ਲੱਗੇ। ਅਖੀਰਲਾ ਬੰਦ ਨੇ, ਅਖੀਰਲਾ ਬੰਦ ਕੀ ਕਹਿ ਰਿਹਾ ਹੈ? ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਅਖੀਰਲਾ ਬੰਦ ਇਹ ਸਮਝਾ ਰਿਹਾ ਹੈ ਵੀ ਜੋ ਗੁਰੂ ਨੂੰ ਚੰਗਾ ਲੱਗਦਾ ਹੈ, ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹੀ ਅਸਲ 'ਚ ਗੱਲ ਚੰਗੀ ਹੈ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਵੀ ਜਿਹੜਾ ਮਨੁੱਖ ਨੂੰ ਚੰਗਾ ਲੱਗ ਰਿਹਾ ਹੈ, ਇਹ ਜ਼ਰੂਰੀ ਨਹੀਂ ਵੀ ਉਹ ਗੁਰੂ ਨੂੰ ਵੀ ਚੰਗਾ ਲੱਗਦਾ ਹੋਵੇ। ਜੋ ਸਾਨੂੰ ਚੰਗਾ ਲੱਗ ਰਿਹਾ ਹੈ, ਇਹ ਜ਼ਰੂਰੀ ਨਹੀਂ ਉਹ ਗੁਰੂ ਨੂੰ ਵੀ ਚੰਗਾ ਲੱਗਦਾ ਹੋਵੇ। ਕਿਉਂਕਿ ਮਨੁੱਖ ਬਿਰਤੀ ਕੀ ਹੈ, ਮਨੁੱਖ ਤਾਂ ਜਿਹੜਾ ਹੈ ਨਾ, ਇਹਦੀ ਫਿਤਰਤ ਦੇ ਅੰਦਰ ਔਗਣ ਬਹੁਤ ਨੇ ਤੇ ਗੁਰੂ ਜਿਹੜਾ ਇਹ ਗੁਣ ਭਰਨ ਦੀ ਕੋਸ਼ਿਸ਼ ਕਰਦਾ। ਹੁਣ ਮਨੁੱਖ ਨੂੰ ਸ਼ਰਾਬ ਚੰਗੀ ਲੱਗਦੀ ਹੈ ਪਰ ਗੁਰੂ ਨੂੰ ਥੋੜਾ ਲੱਗਦੀ ਹੈ। ਮਨੁੱਖ ਨੂੰ ਬੇਈਮਾਨੀ ਚੰਗੀ ਲੱਗਦੀ ਹੈ ਪਰ ਗੁਰੂ ਨੂੰ ਬੇਈਮਾਨੀ ਨਹੀਂ ਨਾ ਚੰਗੀ ਲੱਗਦੀ। ਮਨੁੱਖ ਠੱਗੀ ਕਰਨ ਦਾ ਯਤਨ ਕਰਦਾ ਹੈ ਪਰ ਗੁਰੂ ਨੂੰ ਠੱਗੀ ਪ੍ਰਵਾਨ ਨਹੀਂ ਨਾ। ਗੁਰੂ ਨੂੰ ਤਾਂ ਇਮਾਨਦਾਰੀ ਪਸੰਦ ਹੈ, ਗੁਰੂ ਨੂੰ ਤਾਂ ਸੱਚਾ ਸੁੱਚਾ ਜੀਵਨ ਪਸੰਦ ਹੈ, ਗੁਰੂ ਨੂੰ ਤਾਂ ਨਿਮਰਤਾ ਪਸੰਦ ਹੈ, ਗੁਰੂ ਨੂੰ ਕ੍ਰੋਧ ਪਸੰਦ ਹੀ ਨਹੀਂ। ਕੋਈ ਮਨੁੱਖ ਅੱਤ ਦਾ ਗੁੱਸੇਖੋਰ ਹੋਏ ਤੇ ਉਹ ਆਖਦਾ ਵੀ ਮੈਂ ਤਾਂ ਗੁੱਸਾ ਕਰੂੰਗਾ, ਮੇਰੀ ਮਰਜ਼ੀ। ਭਲਿਆ ਤੇਰੀ ਮਰਜ਼ੀ ਹੋ ਸਕਦੀ ਹੈ ਪਰ ਗੁਰੂ ਦੀ ਮਰਜ਼ੀ ਇਸ ਵਿੱਚ ਨਹੀਂ ਨਾ। ਗੁਰੂ ਤਾਂ ਇਹ ਗੱਲ ਕਹਿੰਦਾ ਹੈ, ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਣੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਜਿਹੜਾ ਤੈਨੂੰ ਮਾਰੇ ਵੀ ਬੇਵਜ੍ਹਾ ਤੈਨੂੰ ਕੁਝ ਕਵੇ, ਸਤਿਗੁਰ ਕਹਿੰਦੇ ਉਹਨਾਂ ਨੂੰ ਘੁੰਮ ਕੇ ਬੋਲ ਨਾ ਆਖੀ, ਉਹਨਾਂ ਨੂੰ ਘੁੰਮ ਕੇ ਮਾਰੀ ਨਾ। ਆਪਣੇ ਘਰ ਜਾਈਏ, ਆਪਣੇ ਨਿਜ ਘਰ ਦੇ ਵਿੱਚ ਜਾ ਕੇ ਵਸਿਆ ਰਹਿ, ਪੈਰ ਤਿਨਾਂ ਦੇ ਚੁੰਮ। ਪੈਰ ਚੁੰਮਣ ਦਾ ਅਰਥ ਵੀ ਉਹਨਾਂ ਦੇ ਪੈਰ ਜਾ ਕੇ ਚੁੰਮਣੇ ਨਹੀਂ, ਭਾਵ ਕਿ ਉਹਨਾਂ ਨੂੰ ਉੱਥੇ ਛੱਡ ਕੇ ਤੇ ਆਪਣੇ ਘਰ ਵਾਪਸ ਆ। ਹੁਣ ਜਦੋਂ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਅਜਿਹੇ ਬਚਨ ਕਰਦੇ ਨੇ, ਦੂਜੇ ਪਾਸੇ ਅਜਿਹੇ ਬਚਨ ਵੀ ਕਰਦੇ ਨੇ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਸਤਿਗੁਰ ਕਹਿੰਦੇ ਜੇਕਰ ਤੇਰੇ ਜਿਉਂਦਿਆਂ ਜੀ ਤੇਰੀ ਇੱਜ਼ਤ ਬਰਕਰਾਰ ਨਹੀਂ ਰਹਿੰਦੀ ਤਾਂ ਤੇਰੇ ਜਿਉਣ ਦਾ ਕੋਈ ਫਾਇਦਾ ਨਹੀਂ, ਸਭ ਕੁਝ ਹਰਾਮ ਹੈ ਜਿੰਨਾ ਤੂੰ ਖਾਧਾ ਪੀਤਾ, ਜੇਕਰ ਕੋਈ ਸਮਾਜ ਦੇ ਵਿੱਚ ਤੇਰਾ ਨਿਰਾਦਰ ਕਰੇ। ਇਸੇ ਕਰਕੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਜਦੋਂ ਬਾਣੀ ਨੂੰ ਸਮਝੋਗੇ, ਬੜੀਆਂ ਨਾਜ਼ੁਕ ਜਿਹੀਆਂ ਗੱਲਾਂ ਨੇ, ਨਿਮਰਤਾ ਵੀ ਉਨੀ ਨਾਜ਼ੁਕ ਹੈ ਤੇ ਵੀਰ ਰਸ ਵੀ ਉਨਾ ਨਾਜ਼ੁਕ ਹੈ।
ਮਨੁੱਖ ਜਿਹੜਾ ਨਿਮਰਤਾ ਦੇ ਵਿੱਚ ਰਹਿਣਾ ਜਾਣਦਾ ਨਾ ਸੰਸਾਰ ਦੇ ਅੰਦਰ, ਸਤਿਗੁਰ ਕਹਿੰਦੇ ਉਹ ਮਨੁੱਖ ਉੱਚਾ ਪਦ ਜਿਹੜਾ ਹੈ ਨਾ, ਉੱਚੀ ਅਵਸਥਾ ਹਾਸਲ ਕਰ ਲੈਂਦਾ। ਗੁਰਬਾਣੀ ਦੇ ਪਾਵਨ ਬੋਲ ਨੇ, ਨਿਵੈ ਸੋ ਗੌਰਾ ਹੋਏ। ਜਿਹੜਾ ਮਨੁੱਖ ਜਿੰਨਾ ਨਿਵਦਾ ਹੈ ਉਨਾ ਜ਼ਿਆਦਾ ਉੱਚਾ ਜਾਂਦਾ। ਤੇ ਜਿਹੜਾ ਮਨੁੱਖ ਪਹਿਲਾਂ ਹੀ ਉੱਚਾ ਹੈ, ਜਿਹੜਾ ਮਨੁੱਖ ਪਹਿਲਾਂ ਹੀ ਹੰਕਾਰੀ ਬਣਿਆ ਬੈਠਾ ਹੈ ਵੀ ਮੇਰੇ ਨਾਲ ਉੱਚਾ ਕੌਣ ਹੈ, ਮੈਂ ਕਿਸੇ ਨੂੰ ਕੀ ਜਾਣਦਾ, ਸਤਿਗੁਰ ਕਹਿੰਦੇ ਉਹਦੇ ਕੋਲ ਕੁਝ ਨਹੀਂ ਹੁੰਦਾ। ਉਹ ਤਾਂ ਇੱਕ ਸਿੰਮਲ ਰੁੱਖ ਦੀ ਤਰ੍ਹਾਂ ਹੈ। ਜਿਹੜਾ ਸਿੰਮਲ ਰੁੱਖ ਹੁੰਦਾ ਹੈ ਨਾ, ਜਦੋਂ ਤੁਸੀਂ ਜੰਗਲ ਵਿੱਚ ਜਾਓਗੇ ਸਿੰਮਲ ਰੁੱਖ ਨੂੰ ਦੇਖੋਗੇ, ਬੜਾ ਉੱਚਾ ਹੁੰਦਾ ਹੈ ਕੱਦ ਕਾਠ ਦਾ। ਰੁੱਖ ਇੰਨਾ ਉੱਚਾ ਹੁੰਦਾ, ਉਹਦੇ ਫੁੱਲ ਉਹਦੇ ਫਲ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਆ। ਤੇ ਪੰਛੀ ਜਿਹੜੇ ਨੇ ਨਾ ਉਸ ਰੁੱਖ ਨੂੰ ਦੇਖੇ ਵੀ ਇੰਨਾ ਸੋਹਣਾ ਰੁੱਖ, ਇੰਨਾ ਉੱਚਾ ਲੰਮਾ, ਇੰਨੇ ਸੋਹਣੇ ਇਹਦੇ ਪੱਤੇ, ਇੰਨੇ ਸੋਹਣੇ ਇਹਦੇ ਫੁੱਲ, ਇੰਨੇ ਸੋਹਣੇ ਇਹਦੇ ਫਲ। ਜਦੋਂ ਪੰਛੀ ਦੂਰੋਂ ਚੱਲ ਕੇ ਆਉਂਦੇ ਨੇ ਉਸ ਦਰਖਤ ਵੱਲ, ਜਿਵੇਂ ਰੁੱਖ ਦੇ ਉੱਤੇ ਆਣ ਕੇ ਬੈਠਦੇ ਨੇ, ਹੁਣ ਪੰਛੀਆਂ ਨੇ ਤਾਂ ਖਾਣਾ ਤੇ ਖਾਣਾ ਹੀ ਆ ਨਾ, ਉਹ ਜਦੋਂ ਆਣ ਕੇ ਫਲ ਨੂੰ ਚੁੰਝ ਮਾਰਦੇ ਨੇ ਤੇ ਫਲ ਫਿੱਕੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਆਸਾ ਕੀ ਵਾਰ ਦੇ ਅੰਦਰ ਕਹਿੰਦੇ ਨੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੈ ਨਿਰਾਸੈ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਸਤਿਗੁਰ ਕਹਿੰਦੇ ਉਹਦੇ ਨਾ ਫਲ ਕੰਮ ਆਉਂਦੇ ਨੇ ਨਾ ਫੁੱਲ ਕੰਮ ਆਉਂਦੇ ਨੇ, ਕਿਉਂਕਿ ਬਕ ਬਕੇ ਹੁੰਦੇ ਨੇ, ਕੋਈ ਸਵਾਦ ਹੀ ਨਹੀਂ। ਕੰਮ ਨਾ ਆਵੇ ਪੱਤ, ਸਤਿਗੁਰ ਕਹਿੰਦੇ ਉਹਦੇ ਪੱਤੇ ਤੱਕ ਵੀ ਕੰਮ ਨਹੀਂ ਆਉਂਦੇ। ਫਿਰ ਐਡੇ ਵੱਡੇ ਉੱਚੇ ਹੋਣ ਦਾ ਕੀ ਫਾਇਦਾ? ਇਹ ਉਦਾਹਰਣ ਕੇਵਲ ਸਿਮਲ ਰੁੱਖ ਦੀ ਨਹੀਂ ਹੈ, ਇਹ ਉਦਾਹਰਣ ਜਿਹੜੀ ਹੈ ਮਨੁੱਖ ਨੂੰ ਸਮਝਾਉਣ ਲਈ ਦਿੱਤੀ ਗਈ ਹੈ ਵੀ ਜੇਕਰ ਹੰਕਾਰ ਨੂੰ ਉੱਚਾ ਕਰੇਗਾ ਨਾ ਤਾਂ ਤੇਰੇ ਲਾਗੇ ਵੀ ਕਿਸੇ ਨੇ ਢੁਕਣਾ ਨਹੀਂ, ਤੇਰੇ ਕੋਲ ਆਣ ਕੇ ਕਿਸੇ ਨੇ ਬਹਿਣਾ ਨਹੀਂ। ਉਹਨਾਂ ਨੇ ਆਖਣਾ ਇਹ ਮਨੁੱਖ ਹੀ ਬੜਾ ਰੁੱਖਾ ਹੈ, ਇਹ ਮਨੁੱਖ ਹੀ ਬੜਾ ਹੰਕਾਰੀ ਹੈ। ਜਦੋਂ ਤੇਰੇ ਕੋਲ ਪਿਆਰ ਦੀ ਖੁਸ਼ਬੂ ਨਹੀਂ ਆਉਣੀ, ਜਦੋਂ ਤੇਰੇ ਕੋਲ ਦਇਆ ਦੀ ਖੁਸ਼ਬੂ ਨਹੀਂ ਆਉਣੀ, ਜਦੋਂ ਤੇਰੇ ਅੰਦਰ ਕੋਈ ਨਿਮਰਤਾ ਹੀ ਨਾ ਹੋਈ, ਤੇਰੇ ਕੋਲ ਕੌਣ ਆਣ ਕੇ ਬੈਠੇਗਾ? ਜੇਕਰ ਤੂੰ ਕਿਸੇ ਦਾ ਭਲਾ ਹੀ ਨਹੀਂ ਸੋਚੇਗਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਨਾ, ਉਹਨੂੰ ਆਪਣਾ ਕੀਤਾ ਹੀ ਚੰਗਾ ਲੱਗਦਾ। ਜੋ ਪਰਮਾਤਮਾ ਦੀ ਉਸਤਤ ਹੈ ਨਾ, ਉਹ ਉਹੀ ਉਸਤਤ ਚੰਗੀ ਹੈ ਜਿਹੜੀ ਪਰਮਾਤਮਾ ਨੂੰ ਚੰਗੀ ਲੱਗੇ। ਮਨੁੱਖ ਦਾ ਆਪਣਾ ਕੀਤਾ ਕੁਝ ਨਹੀਂ ਜਾ ਸਕਦਾ। ਸਤਿਗੁਰ ਕਹਿੰਦੇ ਸਾ ਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵੈ, ਜੋ ਗੁਰਮੁਖ ਪਿਆਰਾ ਸੇਵਦੇ ਤਿਨ ਹਰ ਫਲ ਪਾਵੈ। ਸਤਿਗੁਰ ਕਹਿੰਦੇ ਸਾ ਹਰ ਤੇਰੀ ਉਸਤਤ ਹੈ, ਉਹੀ ਪਰਮਾਤਮਾ ਤੇਰੀ ਉਸਤਤ ਹੈ ਜਿਹੜੀ ਤੈਨੂੰ ਚੰਗੀ ਲੱਗੇ। ਜੋ ਗੁਰਮੁਖ ਪਿਆਰਾ ਸੇਵਦੇ, ਜਿਹੜੇ ਗੁਰੂ ਨੂੰ ਸੇਵਦੇ ਨੇ ਜਾਂ ਗੁਰੂ ਦੇ ਰਾਹੀਂ ਪਰਮਾਤਮਾ ਨੂੰ ਉਸ ਪਿਆਰੇ ਨੂੰ ਸੇਵਦੇ ਨੇ, ਤਿਨ ਹਰ ਫਲ ਪਾਵੈ, ਤਿਨਾਂ ਨੂੰ ਪਰਮਾਤਮਾ ਰੂਪੀ ਫਲ ਪ੍ਰਾਪਤ ਹੋ ਜਾਂਦਾ ਹੈ। ਜਿਨ੍ਹਾਂ ਹਰ ਸੇਤੀ ਪਿਰਹੜੀ, ਪਿਰਹੜੀ ਦਾ ਅਰਥ ਵੀ ਸਾਧ ਸੰਗਤ ਪਿਆਰ ਹੀ ਹੁੰਦਾ ਹੈ। ਸਤਿਗੁਰ ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਲ ਹਰ ਸੇਤੀ, ਸੇਤੀ ਦਾ ਅਰਥ ਪਿਆਰ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਲ ਪਿਆਰ ਹੈ, ਤਿਨਾਂ ਜੀ ਪ੍ਰਭ ਨਾਲੇ, ਉਹਨਾਂ ਦਾ ਜੀ ਜਿਹੜਾ ਪਰਮਾਤਮਾ ਦੇ ਹਮੇਸ਼ਾ ਨਾਲ ਰਹਿੰਦਾ ਹੈ। ਓਏ ਜਪ ਜਪ ਪਿਆਰਾ ਜੀਵ ਦੇ ਹਰ ਨਾਮ ਸੰਭਾਲੇ, ਉਹ ਪਰਮਾਤਮਾ ਨੂੰ ਉਸ ਪਿਆਰੇ ਨੂੰ ਜਪ ਜਪ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਹਰ ਨਾਮ ਸੰਭਾਲੇ ਤੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਨੇ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕਉ ਘੁੰਮ ਜਾਇਆ। ਸਤਿਗੁਰ ਕਹਿੰਦੇ ਜਿਨ੍ਹਾਂ ਬੰਦਿਆਂ ਨੇ ਜਿਨ੍ਹਾਂ ਜੀਵਾਂ ਨੇ ਗੁਰੂ ਦੇ ਰਾਹੀਂ ਗੁਰੂ ਨਾਲ ਮਿਲ ਕੇ ਪ੍ਰਮਾਤਮਾ ਨੂੰ ਸੇਵਿਆ ਹੈ, ਉਹਦੀ ਸੇਵਾ ਕੀਤੀ, ਉਹਦਾ ਸਿਮਰਨ ਕੀਤਾ ਹੈ, ਉਹਦੀ ਭਗਤੀ ਕੀਤੀ ਹੈ, ਤਿਨ ਕਉ ਘੁੰਮ ਜਾਇਆ, ਉਹਨਾਂ ਤੋਂ ਮੈਂ ਵਾਰਨੇ ਜਾਂਦਾ ਹਾਂ। ਓਏ ਆਪ ਛੁੱਟੇ ਪਰਵਾਰ ਸਿਉ ਸਭ ਜਗਤ ਛਡਾਇਆ। ਸਤਿਗੁਰ ਕਹਿੰਦੇ ਉਹ ਆਪ ਤਾਂ ਜਿੱਥੇ ਸੰਸਾਰ ਤੋਂ ਮੁਕਤ ਹੁੰਦੇ ਹੀ ਹੁੰਦੇ ਨੇ, ਦੂਜੇ ਪਾਸੇ ਆਪਣੇ ਨਾਲ ਜਿਹੜਾ ਜਗਤ ਹੈ ਨਾ, ਉਹਨਾਂ ਨੂੰ ਵੀ ਚੰਗੀ ਸੇਧ ਦੇ ਕੇ ਜਾਂਦੇ ਨੇ ਤੇ ਜਗਤ ਵੀ ਉਹਨਾਂ ਦੇ ਚੱਲੇ ਹੋਏ ਕਦਮਾਂ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰ ਲੈਂਦੇ ਨੇ। ਓਏ ਆਪ ਛੁੱਟੇ ਪਰਵਾਰ ਸਿਉ ਸਭ ਜਗਤ ਛਡਾਇਆ, ਗੁਰ ਪਿਆਰੈ ਹਰ ਸੇਵਿਆ, ਗੁਰ ਧੰਨ ਗੁਰ ਧੰਨੋ। ਗੁਰੂ ਦੇ ਨਾਲ ਮਿਲ ਕੇ ਮੈਂ ਪਿਆਰੇ ਨੂੰ ਸੇਵਿਆ ਹੈ, ਮੇਰਾ ਗੁਰੂ ਧੰਨ ਹੈ, ਮੇਰਾ ਗੁਰੂ ਧੰਨ ਹੈ। ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵੱਡ ਪੁੰਨੋ। ਮੈਨੂੰ ਗੁਰੂ ਨੇ ਪਰਮਾਤਮਾ ਦਾ ਰਾਹ ਦੱਸਿਆ ਹੈ, ਇਹ ਗੁਰੂ ਦਾ ਪੁੰਨ ਹੈ, ਵੱਡ ਪੁੰਨੋ, ਬਹੁਤ ਵੱਡਾ ਪੁੰਨ ਹੈ ਗੁਰੂ ਦਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਫਰਮਾ ਰਹੇ ਨੇ, ਜੋ ਗੁਰਸਿੱਖ ਗੁਰ ਸੇਵਦੇ ਸੇ ਪੁੰਨ ਪ੍ਰਾਣੀ। ਜਿਹੜੇ ਗੁਰੂ ਦੇ ਸਿੱਖ ਗੁਰੂ ਨੂੰ ਸੇਵਦੇ ਨੇ, ਗੁਰੂ ਦੀ ਸੇਵਾ ਕਰਦੇ ਨੇ, ਸੇ ਪੁੰਨ ਪ੍ਰਾਣੀ, ਉਹ ਮਨੁੱਖ ਪੁੰਨ ਵਾਲੇ ਨੇ, ਉਹ ਧੰਨਤਾ ਯੋਗ ਨੇ। ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਨੀ। ਹੇ ਨਾਨਕ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ ਵੀ ਮੈਂ ਉਹਨਾਂ ਤੋਂ ਵਾਰਨੇ ਜਾਨਾ, ਸਦਾ ਸਦਾ ਕੁਰਬਾਨ ਜਾਨਾ, ਜਿਹੜੇ ਗੁਰੂ ਦੇ ਨਾਲ ਮਿਲ ਕੇ ਪ੍ਰਮਾਤਮਾ ਨੂੰ ਸੇਵਦੇ ਨੇ ਤੇ ਗੁਰੂ ਦੇ ਅਨੁਸਾਰ ਹੋ ਕੇ ਆਪਣਾ ਜੀਵਨ ਜਿਉਂਦੇ ਨੇ। ਸੋ ਸਮੁੱਚੇ ਇਸ ਸ਼ਬਦ ਦਾ ਭਾਵ ਇਹ ਹੈ ਸਾਧ ਸੰਗਤ, ਜਿਹੜਾ ਮਨੁੱਖ ਗੁਰੂ ਦੇ ਨਾਲ ਮਿਲ ਕੇ ਚੱਲਦਾ ਹੈ, ਗੁਰੂ ਦੀਆਂ ਦੱਸੀਆਂ ਹੋਈਆਂ ਗੱਲਾਂ ਦੇ ਨਾਲ ਜੀਵਨ ਨੂੰ ਹੰਢਾਉਂਦਾ ਹੈ, ਉਹ ਮਨੁੱਖ ਸੰਸਾਰ ਸਮੁੰਦਰ ਤੋਂ ਆਪ ਵੀ ਪਾਰ ਹੋ ਜਾਂਦਾ ਹੈ ਤੇ ਉਹਦੇ ਪਿੱਛੇ ਉਹਦੇ ਰਾਹ ਦੇ ਉੱਤੇ ਚੱਲ ਕੇ ਕਈ ਹੋਰ ਵੀ ਪ੍ਰਵਾਨ ਹੋ ਜਾਂਦੇ ਨੇ। ਇਸ ਕਰਕੇ ਗੁਰੂ ਦੇ ਨਾਲ ਜੁੜੀਏ, ਕੇਵਲ ਸਰੀਰਕ ਰੂਪ ਦੇ ਵਿੱਚ ਨਹੀਂ, ਆਪਣੇ ਮਨ ਨੂੰ ਗੁਰੂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਧਿਆਨ ਬਿਰਤੀਆਂ ਨੂੰ ਗੁਰੂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਆਪਣੇ ਜੀਵਨ ਦੇ ਵਿੱਚ ਗੁਰੂ ਵਾਲੀਆਂ ਗੱਲਾਂ ਨੂੰ ਪ੍ਰਵਾਨ ਕਰਾਈਏ, ਗੁਰੂ ਵਾਲੀਆਂ ਗੱਲਾਂ ਨੂੰ ਮੰਨੀਏ, ਤਾਂ ਜੋ ਸਾਡਾ ਜੀਵਨ ਸਫਲਾ ਹੋ ਜਾਏ, ਸਾਡਾ ਆਇਆ ਪ੍ਰਵਾਨ ਹੋ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।